ਇਹ ਮੇਟ ਹੈ ਕੋਈ, ਉਹਦੇ ਤੇ ਜਿਹੜੀ ਹੈਗੀ ਕਾਰਵਾਈ ਕਰਵਾਈ ਗਈ ਹੈ, ਕਿ ਉਹ ਮੌਜੂਦਾ ਮੇਟ ਆ ਜਿ- ਜਿਹਦਾ ਨਾਂ ਲੈ ਰਹੇ?
ਹਾਂਜੀ, ਮੈਂ ਪਿੱਛੇ ਪੰਜ ਸਾਲ ਵੀ ਟਰਨ ਸਰਪੰਚ ਰਿਹਾ, ਫਿਰ ਗਾਂਹ ਫਿਰ ਮੈਂ ਸਰਪੰਚ ਬਣ ਗਿਆ। ਇਹ ਨਾ ਪਿੱਛੇ ਮੈਂਬਰ ਮੇਟ ਸੀ ਤੇ ਨਾ ਹੁਣ ਮੇਟ। ਜਿਹੜੀ ਸਾਡੇ ਕਾਗਜ਼ਾਂ 'ਚ ਹਰਵਿੰਦਰ ਕੁੜੀ ਆ ਜਿਹੜੀ, ਉਹ ਮੇਟ ਆ, ਜਿਹਨੂੰ ਪੰਚਾਇਤ ਨੇ ਮਤਾ ਪਾ ਕੇ ਸਾਰਾ ਕਰਕੇ ਬੀਡੀਓ ਸਾਹਿਬ ਨੂੰ ਦੇ ਕੇ ਸਾਰਾ, ਤੇ ਇਹਨੂੰ ਮੇਟ ਇਹ ਆ। ਉਹ ਤਾਂ ਮੇਟ ਹੀ ਹੈ ਨਹੀਂ। ਅੱਗੇ ਕੰਮ ਜ਼ਰੂਰ ਕਰਦੀ ਸੀ ਨਰੇਗਾ 'ਚ, ਉਹ ਵੀ ਪਿੰਡ 'ਚ ਕੰਮ ਨਹੀਂ ਸੀ ਕਰਦੀ, ਉਹ ਬਾਹਰ ਜਾਂਦੇ ਸੀ, ਬਾਹਰ ਬਾਹਰਲੇ ਸਰਪੰਚ ਨਾਲ ਸਰਪੰਚ ਕਰਕੇ ਤੇ ਉਹਨਾਂ ਕੋਲੋਂ ਕੰਮ ਲੈਂਦੀ ਸੀ। ਜਿਹੜੀ ਕਿ ਅੱਜ ਤੱਕ ਮੇਰੇ ਛੇ ਸਾਲ ਹੋ ਚਲੇ, ਛੇ ਸਾਲ ਪਹਿਲਾਂ ਸਾਢੇ ਪੰਜ ਪੌਣੇ ਛੇ ਸਾਲ ਹੋ ਗਿਆ, ਨਾ ਉਹ ਮੇਟ ਹੈਗੀ ਆ ਤੇ ਨਾ ਅਸੀਂ ਉਹਨੂੰ ਮੇਟ ਮੰਨਦੇ ਆ।
ਜਿਹੜੀ ਇਹ ਕਾਰਵਾਈ ਕਾਨੂੰਨੀ ਕਰਵਾਈ ਗਈ ਹੈ, ਇਹ ਪੰਚਾਇਤ ਐਕਟ ਦੇ ਅਧੀਨ ਹੋਈ ਹੈ ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਦਖਲ ਦਖਲਅੰਦਾਜ਼ੀ ਸੀ?
ਇਹਦੇ 'ਚ ਕੋਈ ਰਾਜਨੀਤਿਕ ਨਹੀਂ। ਜਿਸ ਵੇਲੇ ਇੱਥੇ ਅਸੀਂ ਜਦੋਂ ਇਜਲਾਸ ਕੀਤਾ, ਇਜਲਾਸ 'ਚ ਇਹਨਾਂ ਨੇ ਮੰਦਾ ਚੰਗਾ ਬੋਲਿਆ, ਸੈਕਟਰੀ ਵੀ ਸੀ, ਪੰਚਾਇਤ ਘਰ ਅਸੀਂ ਕਰਦੇ, ਕੋਈ ਘਰ ਨਹੀਂ ਕਰਦੇ ਸੀਗੇ। ਜਿਹੜਾ ਕਿ ਸਾਡਾ ਇੱਕ ਮਾਹੌਲ ਇਹਨਾਂ ਨੇ ਖਰਾਬ ਕੀਤਾ, ਉਹਦੇ ਮੁਤਾਬਕ ਅਸੀਂ ਲਿਖ ਕੇ ਬੀਡੀਓ ਸਾਹਿਬ ਨੂੰ ਦਿੱਤਾ। ਬੀਡੀਓ ਸਾਹਿਬ ਨੇ ਲਿਖਿਆ ਵੀ ਪੁਲਿਸ ਨੂੰ ਵੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ। ਸਰ ਪੁਲਿਸ ਨੇ ਕਾਨੂੰਨੀ ਕਾਰਵਾਈ ਕੀਤੀ ਆ, ਹੋਰ ਕੋਈ ਨਜਾਇਜ਼ ਜਾਂ ਕੋਈ ਸਿਆਸੀ ਦਖਲ ਬਿਲਕੁਲ ਹੈ ਨਹੀਂ ਗਾ। ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਿਹੜੀ ਘਟਨਾ ਹੋਈ ਆ, ਥਾਣੇ ਮੂਹਰੇ ਧਰਨਾ ਦਿੱਤਾ ਗਿਆ, ਉਹ ਇਸ ਤਰ੍ਹਾਂ ਹੈ ਕਿ ਪਿਛਲੇ ਦਿਨੀ ਆਮ ਇਜਲਾਸ ਪਿੰਡਾਂ ਦੇ ਵਿੱਚ ਕੀਤੇ ਗਏ। ਆਮ ਇਜਲਾਸ ਮਹਿਸਮਪੁਰ ਪਿੰਡ ਵਿੱਚ ਵੀ ਕੀਤਾ ਗਿਆ। ਉਹਦੇ ਵਿੱਚ ਕੁਝ ਅਖੌਤੀ ਨਰੇਗਾ ਵਾਲਿਆਂ ਨੇ ਆ ਕੇ ਸਰਪੰਚ ਸਾਹਿਬ ਨਾਲ ਬਹੁਤ ਵੱਧ ਘੱਟ ਮੰਦਾ ਚੰਗਾ ਬੋਲਿਆ। ਇਹਨਾਂ ਨੇ ਉਹਨਾਂ ਦਾ ਮਿੰਨਤ ਤਰਲਾ ਵੀ ਕੀਤਾ, ਪਰ ਉਹਨਾਂ ਨੇ ਇਹ ਬਜ਼ੁਰਗ ਜਿਹੜੇ ਚੌਥੀ ਵਾਰੀ ਇਸ ਟਾਈਮ ਸਰਪੰਚ ਚੱਲ ਰਹੇ ਨੇ, ਇਹਨਾਂ ਦੀ ਇੱਜ਼ਤ ਦੇ ਖਿਲਾਫ ਤੇ ਸਾਰੀ ਪੰਚਾਇਤ ਦੇ ਖਿਲਾਫ ਬਹੁਤ ਘਟੀਆ ਲਫ਼ਜ਼ ਬੋਲੇ, ਜਿਹੜੇ ਕਿ ਦੱਸਣਯੋਗ ਨਹੀਂ ਹਨ। ਸਰਪੰਚ ਸਾਹਿਬ ਨੇ ਬੀਡੀਓ ਸਾਹਿਬ ਨੂੰ ਦਰਖਾਸਤ ਦਿੱਤੀ, ਉਹਨਾਂ ਨੇ ਪੁਲਿਸ ਮਹਿਕਮੇ ਨੂੰ ਲਿਖਿਆ, ਪੁਲਿਸ ਮਹਿਕਮੇ ਨੇ ਆਪਣੀ ਕਾਰਵਾਈ ਕੀਤੀ। ਉਸ ਕਾਰਵਾਈ ਦੇ ਵਿੱਚ ਪੰਜ ਜਣਿਆਂ ਤੇ ਪਰਚਾ ਹੋਇਆ, ਜਿਨ੍ਹਾਂ ਨੂੰ ਕੱਲ੍ਹ ਪੁਲਿਸ ਨੇ ਅਰੈਸਟ ਕੀਤਾ ਤੇ ਕੁਝ ਲੋਕਾਂ ਨੇ ਆ ਕੇ ਉੱਥੇ ਥਾਣੇ ਮੂਹਰੇ ਧਰਨਾ ਲਾਇਆ ਕਿ ਇਹਨਾਂ ਨਾਲ ਨਜਾਇਜ਼ ਹੋਈ। ਬਿਲਕੁਲ ਨਜਾਇਜ਼ ਨਹੀਂ ਹੋਈ। ਉਹਨਾਂ ਨੇ ਜਿਹੜਾ ਗਲਤ ਸਟੈਪ ਚੁੱਕਿਆ, ਉਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਅੱਗੇ ਤੋਂ ਜੇ ਕੋਈ ਵੀ ਆ ਸਾਡੇ ਦਸ ਸਰਪੰਚ ਪੰਜਾਂ ਪੰਦਰਾਂ ਬੈਠੇ ਨੇ ਪਿੰਡਾਂ ਦੇ, ਇਕੱਠੇ ਹੋਏ ਨੇ, ਅੱਗੇ ਤੋਂ ਕੋਈ ਵੀ ਆ ਕੇ ਸਰਪੰਚਾਂ ਦੇ ਨਾਲ ਜੇ ਕੋਈ ਨਜਾਇਜ਼ ਦਖਲਅੰਦਾਜ਼ੀ ਕਰੂਗਾ ਤੇ ਅਸੀਂ ਵੱਡਾ ਸੰਘਰਸ਼ ਕਰਾਂਗੇ ਪੰਜਾਬ ਲੈਵਲ ਤੇ, ਸਾਰੇ ਸਰਪੰਚ ਇਕੱਠੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ।
ਬੋਲੋ।
ਹਾਂਜੀ, ਜੋ ਕੱਲ ਜੋ ਕੁਝ ਵੀ ਹੋਇਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਪਹਿਲੋਂ ਮੈਂ ਹਰਵਿੰਦਰ ਕੌਰ ਮੇਟ, ਪੰਚਾਇਤ ਵੱਲੋਂ ਮਤਾ ਪਾ ਕੇ ਮੈਨੂੰ ਬਣਾਇਆ ਗਿਆ। ਪੰਜ ਸਾਲ ਪਹਿਲੋਂ ਵੀ ਮੈਂ ਕੰਮ ਕੀਤਾ, ਹੁਣ ਵੀ ਮੈਂ ਕੰਮ ਕਰਦੀ ਪਈ ਹਾਂ। ਆਮ ਜਲਾਸ ਸੀਗਾ ਸਾਡੇ ਪਿੰਡ ਵਿੱਚ, ਸਰਪੰਚ ਸਾਹਿਬ ਹੁਣਾਂ ਨੇ ਕਰਾਇਆ ਤੇ ਅਮ, ਸੈਕਟਰੀ ਵੀ ਸੀ, ਮੈਡਮਾਂ ਵੀ ਸੀਗੀਆਂ, ਸਾਰੇ ਪਿੰਡ ਦੇ ਆਏ ਹੋਏ ਸੀਗੇ। ਇਹ ਵੱਧ ਘੱਟ ਆ ਕੇ ਸਰਪੰਚ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਕੰਮ ਤੁਹਾਨੂੰ ਵੀ ਮਿਲੂਗਾ ਤੇ ਤੁਸੀਂ ਵੀ ਚਲੋ ਇੱਕ ਮੇਟ ਦੇ ਅੰਡਰ ਹੋ ਜਾਓ, ਤੁਸੀਂ ਹਾਜ਼ਰੀ ਇਹ ਮੇਟ ਹਰਵਿੰਦਰ ਕੌਰ ਪਾਊਗੀ, ਤੁਸੀਂ ਹਾਜ਼ਰੀ ਪਵਾ ਕੇ ਆਪਣੇ ਕੰਮ ਤੇ ਲੱਗੇ ਰਿਹਾ ਕਰੋ। ਇਹਨਾਂ ਨੂੰ ਇਹ ਮਨਜ਼ੂਰ ਨਹੀਂ ਸੀਗਾ ਵੀ ਉਹ ਕਹਿੰਦੇ ਵੀ ਅਸੀਂ ਤੁਹਾਡੇ ਥੱਲੇ ਨਹੀਂ ਕੰਮ ਕਰਨਾਗਾ। ਉਹ ਜਿਹੜੀ ਜਸਵਿੰਦਰ ਮੇਟ ਆ, ਉਹ ਕਹਿਣ ਲੱਗੀ ਵੀ ਮੈਂ ਆਪ ਖੁਦ ਮੇਟ ਬਣ ਕੇ ਕੰਮ ਕਰੂੰਗੀ। ਸਰਪੰਚ ਸਾਹਿਬ ਨੇ ਇਹ ਨਹੀਂ ਸੀ ਕਿਹਾ ਵੀ ਮੈਂ ਕੰਮ ਨਹੀਂ ਦੇਣਾਗਾ, ਉਹਨਾਂ ਨੂੰ ਵੀ ਕੰਮ ਮਿਲਦਾ ਸੀਗਾ। ਉਹਨਾਂ ਨੇ ਅ- ਅੱਜ ਆਮ ਜਲਾਸ ਦੇ ਵਿੱਚ ਆ ਕੇ ਗਾਲਾਂ ਮੰਦੀਆਂ ਕੱਢੀਆਂ, ਬਹੁਤ ਗੰਦ ਬਕਿਆ ਉਹਨਾਂ ਨੇ ਹੱਦ ਤੋਂ ਵੱਧ ਕੀ ਵੀ ਤੁਹਾਡੇ ਹਾਰ ਵੀ ਇਦਾਂ ਪਾਈ ਜਾਣਗੇ, ਇਦਾਂ ਇਦਾਂ ਵੱਧ ਜਿੰਨੀਆਂ ਵੀ ਮੂੰਹ ਚੋਂ ਗਾਲਾਂ ਕੱਢੀਆਂ, ਉਹ ਸਰਪੰਚ ਸਾਹਿਬ ਨੂੰ ਕੱਢੀਆਂ ਉਹਨਾਂ ਨੇ। ਹਾਂਜੀ।
ਤੁਸੀਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ ਹਾਂਜੀ, ਉੱਥੇ ਸੀ ਸਾਰੀ ਲੇਬਰ ਹੀ। ਸਾਰੇ ਬੋਲੋ ਤੁਸੀਂ ਸਾਰੇ ਜਾਣੇ।
ਅਸੀਂ ਸਾਰੇ ਉੱਥੇ ਸੀ, ਅਸੀਂ ਵੀ ਲੇਬਰ 'ਚ ਹਾਂ।
ਨਹੀਂ ਕੋਈ ਨੀ।
ਠੀਕ ਹੈ। ਤੇ ਮੇਟ ਹੁਣ ਮੌਜੂਦਾ ਤੁਸੀਂ ਆ?
ਹਾਂਜੀ, ਪੰਜ ਸਾਲ ਪਿੱਛੇ ਵੀ ਸੀ, ਹੁਣ ਵੀ ਮੈਂ ਮੇਟ ਹੀ ਹਾਂ।
ਜਿਹੜਾ ਉਹ ਮੇਟ ਨਹੀਂ ਗਏ?
ਹਾਂਜੀ, ਉਹ ਮੇਟ ਨਹੀਂ, ਉਹ ਕਾਮਰੇਡ ਦੇ ਥਰੂ ਸੀ, ਕੰਪਿਊਟਰ ਕੰਮ ਕਰਾਉਂਦਾ ਸੀ ਉਹਦੇ ਕੋਲ, ਪਿੰਡ ਦੇ ਵਿੱਚ ਨਹੀਂ ਕੰਮ ਕੀਤਾ ਸੀ ਉਹਨਾਂ ਨੇ। ਹਾਂਜੀ।
ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਊਦੋਵਾਲ ਦੇ ਆ ਜੀ। ਹਾਂਜੀ।
ਕੌਣ?
ਪੀਟਰ।
ਪੀਟਰ।
ਨਹੀਂ, ਜਿਹੜੇ ਆਪਣੇ ਮੇਟ
ਉਹ ਚੰਗਾ, ਉਹ ਇੱਥੋਂ ਦੇ ਪਿੰਡ ਦੇ।
ਉਹ ਇੱਥੇ ਪਿੰਡ ਦੇ ਹੀ ਆ। ਹਾਂਜੀ।